ਝੀਰੇ ਜਾਣ ਵਾਸਤੇ ਸੰਗਤਾਂ ਤਿਆਰ ਹੋ ਗਈਆਂ। ਕਰਨਾਟਕਾ ਦੇ ਵਿੱਚ ਜਾਣਾ ਸੀ ਨਾਨਕ ਝੀਰੇ। ਦੰਦ ਕਾਹਦੇ ਕੱਢਣ ਲੱਗੇ? ਫਿਰ ਕਾਹਦੇ ਕਰਦਾ?
ਬਈ 11ਵੀਂ ਨੰਬਰ ਤੇ ਆ ਗਈ।
11ਵੀਂ ਨੰਬਰ ਸਾਡੀ ਲਿਫਟ ਆ ਗਈ ਆ ਤੇ ਅਸੀਂ 14ਵੀਂ ਮੰਜ਼ਿਲ ਤੇ ਹੈਗੇ ਆ ਤੇ ਗਰਾਊਂਡ ਫਲੋਰ ਤੇ ਜਾ ਕੇ ਆਪਾਂ ਗੱਡੀ ਦੇਖਣੀ ਆ।
ਤੇ 14ਵੀਂ ਤੇ ਆ।
380 ਰੁਪਏ ਟਿਕਟ ਆ, ਬਾਕੀ ਤੁਹਾਨੂੰ ਦੱਸਦੇ ਆ ਮੌਕੇ ਤੇ। ਨਾਨਕ ਝੀਰੇ ਜਾਣ ਵਾਸਤੇ ਸੰਗਤਾਂ ਤਿਆਰ ਹੋ ਗਈਆਂ ਨੇ। ਹਰਮਨ ਬਾਈ ਉਹ ਖੜਾ। ਆਹ ਗੱਡੀ ਵਿੱਚ ਜਾਣਾ ਜੀ ਆਪਾਂ ਨੇ।
ਜਿਹੜੀ ਜਾ ਰਹੀ ਉਹ ਲੈਂਦੀ ਐ।
ਜਦੋਂ ਭਰ ਗਈ ਨੇ ਫੇਰ ਜਾਣਾ ਜੀ। ਹਲੇ ਆਹ ਸਾਰੀ ਖਾਲੀ ਪਈ ਆ ਪਿੱਛੇ ਵਾਲੀ। ਸਤਿ ਸ਼੍ਰੀ ਅਕਾਲ।
ਅੱਜ ਮੈਂ ਆਦੇ ਚੱਲਣਾ ਹੈਗਾ। ਨਹੀਂ, ਇਹਨਾਂ ਨੂੰ ਬੈਠਿਆਂ ਨੂੰ ਇੱਕ ਘੰਟਾ ਹੋ ਗਿਆ ਨਾ, ਚੱਕਰ ਆ।
ਤੋਂ ਲੈ ਜਾਓ ਨਾਲ ਹੀ।
ਉਹ ਸਾਡਾ।
ਉਹ ਹਰਮਨ, ਮੈਂ ਰਹਿ ਗਿਆ।
ਫੁੱਲ ਜੇ ਫੜਾਏ ਨਹੀਂ ਇਹਨਾਂ ਨੇ ਆਪਾਂ ਨੂੰ ਬਈ ਅਸੀਂ ਆਏ ਹੈ ਤੁਸੀਂ।
ਉਹ ਸੰਗਤ ਚੜੀ ਹੋਈ ਹੈ ਜਹਾਜ਼ ਤੇ।
ਫੁੱਲਾਂ ਵਾਲਾ ਗੁਲਦਸਤਾ ਉਹਨਾਂ ਨੇ ਦਿੱਤਾ ਨਹੀਂ ਹੈਗਾ ਸਾਨੂੰ ਬਈ ਅਸੀਂ ਆਏ।
ਹੂੰ। ਆਹ ਸੰਗਤ ਸਾਡੇ ਨਾਲ ਆਈ ਹੈ ਜੀ।
ਦੇਖ ਉਹ ਉਧਰ ਆ ਰਿਹਾ।
ਪਹਿਲਾਂ ਲੰਗਰ ਹਾਲ ਜਾਣਾ।
ਬਾਹਰ ਨੂੰ ਬਾਬਾ ਜੀ।
ਇਹ ਗੁਰੂ ਘਰ ਹਜੂਰ ਸਾਹਿਬ ਤੋਂ 80 ਕਿਲੋਮੀਟਰ ਦੀ ਦੂਰੀ ਤੇ ਆ ਤੇ ਜਿਹੜੀ ਸੰਗਤ ਨੇ ਨਾਨਕ ਝੀਰੇ ਜਾਣਾ ਹੁੰਦਾ ਤਾਂ ਉਹ ਇੱਥੇ ਰੁਕ ਕੇ ਜਾਂਦੀ ਆ ਤੇ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੀ ਆ। ਇਹ ਗੁਰੂ ਘਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਤੇ ਇਹ ਬਣਾਇਆ ਸਿਰਫ ਰਾਹਗੀਰਾਂ ਦੇ ਇੱਕ ਤਰ੍ਹਾਂ ਦੀ ਸਟੋਪੇਜ ਇਹ, ਜਿੱਥੇ ਪ੍ਰਸ਼ਾਦਾ ਪਾਣੀ ਛਕਣਗੀ ਸੰਗਤ ਆ ਕੇ। ਤੇ ਉੱਪਰ ਜਹਾਜ਼ ਬਣਾਇਆ ਹੋਇਆ ਤੇ ਵਿੱਚ ਮਿਊਜ਼ੀਅਮ ਆ ਤੇ ਉਹਦੇ ਵਿੱਚ ਵੀ ਸਿੱਖ ਇਤਿਹਾਸ ਦੱਸਿਆ ਗਿਆ ਜੀ। ਤੇ ਆਹ ਟੈਂਪੂ ਟਰੈਵਲ ਚੱਲਦੇ ਨੇ ਉੱਥੇ ਨੇ ਨਾਨਕ ਝੀਰੇ ਲਈ। ਇਹ ਲਗਭਗ ਕਿਰਾਇਆ 380 ਰੁਪਏ ਜਾਂ 350, ਕੋਈ 300 ਐਦਾਂ ਚੱਲਦਾ ਜੀ ਇਹਦਾ। ਇੱਥੇ ਸੰਗਤ ਜੀ ਲੰਗਰ ਹਾਲ ਬਣਿਆ ਹੋਇਆ ਹੈ। ਚੱਲ ਬ్రో, ਚੱਲੀਏ ਫਿਰ ਜਹਾਜ਼ 'ਚ ਬੈਠੀਏ।
ਆਪਣੇ ਵਾਲਾ ਕੰਮ ਹੋਇਆ ਕੋਈ।
ਹੂੰ।
ਸਿਰ ਨੀਵਾਂ ਕਰਕੇ ਆਇਓ ਜੀ। ਕਾਰ ਸੇਵਾ। ਵਾਲਾ ਗੁਰੂ ਘਰ ਦੇਖਿਆ ਜੀ ਆਪਾਂ, ਤੇ ਹੁਣ ਆਪਾਂ ਥੱਲੇ ਜਾ ਰਹੇ ਹਾਂ। ਆ ਪੌੜੀਆਂ ਉਤਰਨੀਆਂ ਤੇ ਨਾਲੇ ਆਪਾਂ ਨੇ ਪ੍ਰਸ਼ਾਦ ਲੈ ਲੈਣਾ ਹੁਣ ਬਾਬਾ ਜੀ ਤੋਂ। ਸੰਗਤ ਨੇ ਇੱਥੇ ਰਾਤ ਰੁਕਣਾ ਹੋਵੇ ਤਾਂ ਉਹਦੇ ਵਾਸਤੇ ਕਮਰੇ ਬਣੇ ਹੋਏ ਨੇ, ਕਮਰੇ ਮਿਲ ਜਾਂਦੇ ਉਰੇ। ਤੇ ਬੇਬੇ ਰੱਸਾ ਖਿੱਚਵੇ ਦਾ, ਇਹਨੇ ਭੱਜ ਲੈਣਾ। ਇਤਿਹਾਸ ਆਪਾਂ ਅੰਦਰ ਜਾ ਕੇ ਪੜ੍ਹਦੇ ਹਾਂ। ਗੁਰੂ ਘਰ ਵਧੀਆ ਬਣਾਇਆ ਹੋਇਆ। ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ। ਹਰਮਨ ਵੀਰੇ ਤੂੰ ਇਹ ਕਰ ਤਪਸਥਾਨ ਮਾਤਾ ਭਾਗ ਕੌਰ ਜੀ। ਦਰਬਾਰ ਸਾਹਿਬ ਉੱਪਰ ਜਾ ਕੇ ਜੀ।
ਦਰਬਾਰ ਸਾਹਿਬ ਦੇ ਨਾਲ ਹੀ ਇੱਧਰ ਗੁਰੂ ਕਾ ਲੰਗਰ, ਹੁਣ ਅਸੀਂ ਲੰਗਰ ਛਕਾਂਗੇ। ਹਰਮਨ ਆ ਜਾ ਬਾਈ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਅੰਮ੍ਰਿਤ ਕੁੰਡ। ਸਤਿ ਸ਼੍ਰੀ ਅਕਾਲ।
ਲੱਗਣੇ ਕਰਦੇ ਹੁੰਦੇ ਆ, ਬਾਕੀ ਨੇ ਪਖੰਡ ਥੋੜਾ ਕਰਦੇ ਆ। ਇਹ ਵੀ ਫਰਕ ਹੈਗਾ ਨਾ।
ਨਾ ਨਾ, ਅਸੀਂ ਨਾਨਕ ਝੀਰਾ ਸਾਹਿਬ ਤੋਂ ਵਾਪਸ ਆ ਗਏ ਹਾਂ ਜੀ, ਹੁਣ ਹਜੂਰ ਸਾਹਿਬ ਵਾਪਸ ਆ ਗਏ ਤੇ ਹਜੂਰ ਸਾਹਿਬ ਵਾਪਸ ਆ ਗਏ ਤੇ ਲਗਭਗ ਸਾਨੂੰ 13 ਘੰਟੇ ਲੱਗੇ।
ਕਿਤਨਾ ਘੰਟਾ?
13 ਘੰਟਾ ਬਾਬੂ ਸਾਹਿਬ।
ਹਾਂ, ਪੌਣਾ ਘੰਟਾ ਸਾਡਾ ਉੱਥੇ ਹੀ ਖਰਾਬ ਹੋ ਗਿਆ।
ਹਾਂ, ਤੇ ਲਗਭਗ 350 ਰੁਪਇਆ ਆ ਟੈਂਪੂ ਟਰੈਵਲ ਦੀ ਟਿਕਟ ਸੀਗੀ। ਸੰਗਤ ਹੁਣ ਜੋੜ ਘਟੋ ਲਾ ਰਹੀ ਆ ਕਿਰਾਇਆ ਇਕੱਠਾ ਕਰਕੇ ਦੇਣ ਵਾਸਤੇ। ਬਾਈ ਸਾਹਿਬ, ਵਧਣੇ ਚਾਹੀਦੇ ਪੈਸੇ, ਘਟਣੇ ਚਾਹੀਦੇ ਹਰਮਨ ਬਾਈ।
ਆ 750 ਆ ਗਿਆ ਜੀ ਉਹਦੇ ਬਾਅਦ।
ਹੁਣ ਜਾਵਾਂਗੇ ਕਮਰੇ 'ਚ। ਹਰਮਨ ਆ ਜਾ ਬਾਈ। ਤੇ ਉਹ ਤੋਂ ਬਾਅਦ ਨਹਾ ਧੋ ਕੇ ਲੰਗਰ ਛਕਾਂਗੇ।
ਬੇਬੇ ਕਿੱਧਰ ਲੰਘ ਗਈ?
ਬੇਬੇ ਵੀ ਆ ਜਾਂਦੀ ਆ।
ਲਓ ਜੀ।
ਸ਼੍ਰੀ ਗੁਰੂ ਅਮਰਦਾਸ ਜੀ NRI ਯਾਤਰੀ ਨਿਵਾਸ ਤੇ ਆਪਣਾ ਕਮਰਾ ਹੈਗਾ 14ਵੀਂ ਮੰਜ਼ਲ ਤੇ। ਇਹ ਹੈਗੀਆਂ ਜੀ 16 ਮੰਜ਼ਲਾਂ ਤੇ ਆਪਣਾ ਉੱਪਰੋਂ ਤੀਜੀ ਤੇ ਥੱਲੇੋਂ 14ਵੀਂ ਮੰਜ਼ਲ ਤੇ ਆਪਣਾ ਕਮਰਾ ਜੀ। ਤੇ ਹੁਣ ਆਪਾਂ ਲਿਫਟ ਰਾਹੀਂ ਜਾਵਾਂਗੇ। ਸੰਗਤ ਅੱਜ ਇੱਧਰ ਘੱਟ ਆ, ਲਿਫਟ ਵਾਲੀ ਸੰਗਤ, ਨਹੀਂ ਤਾਂ ਲਾਈਨਾਂ ਲੱਗੀਆਂ ਹੀ ਰਹਿਣੀਆਂ। 10 ਤੋਂ ਉੱਪਰ ਟਾਈਮ ਹੋ ਗਿਆ ਤੇ ਅਸੀਂ ਕਰਨ ਲੱਗੇ ਦਰਬਾਰ ਸਾਹਿਬ 'ਚ ਸੇਵਾ। ਲੰਗਰ ਦੀ ਸਮਾਪਤੀ ਹੋ ਗਈ ਤੇ ਉਹ ਤੋਂ ਬਾਅਦ ਹਰਮਨ ਬਾਈ ਨੂੰ ਹੁਣ ਚੜਿਆ ਹੋਇਆ ਗੁੱਸਾ। ਬਾਬਾ ਜੀ ਦਾ ਮੂੰਹ ਚੈੱਕ ਕਰੋ।
ਗੁੱਸਾ ਤਾਂ ਨਹੀਂ, ਚੱਲ ਗੁੱਸਾ ਆਏ ਆ।
ਹਰਮਨ ਬਾਈ ਭਖਿਆ ਪਿਆ ਤੇ ਹੁਣ ਆਹ ਕਰਜ਼ਾ ਚੱਕੀ ਬੈਠਾ ਇਹਨਾਂ ਦਾ। ਕਿਆ ਮੰਗਾਉਣਾ ਬਾਬੇ?
ਬੰਦੇ ਤਾਂ ਇਹਨਾਂ ਨੇ ਬਾੜ ਲਏ ਜ਼ਿਆਦਾ, ਸਟਾਫ ਹੈ ਨਹੀਂ, ਸਟਾਫ ਛੁੱਟੀ ਤੇ ਆ ਇਹਨਾਂ ਦਾ।
ਹਾਂ, ਹੁਣ ਸਾਂਭ ਹੁੰਦੇ ਨਹੀਂ ਇਹਨਾਂ ਤੋਂ।
ਇਹ ਗੱਲ ਨਹੀਂ ਕੋਈ ਸੁਣਦਾ ਇੱਥੇ।